ਜੀ ਹਰਦੇਵ ਸਿੰਘ ਚਿੱਟੀ, ਮੈਂ ਡਿਸਟ੍ਰਿਕਟ ਗੁਰਦਾਸਪੁਰ ਤੋਂ। ਬਾਰਡਰ ਦੇ ਉੱਤੇ ਸਾਡੀ ਜ਼ਮੀਨ ਹੈ, ਪਿੰਡ ਮੇਰਾ ਚਿੱਟੀ ਹੈ। ਜੰਗ ਦਾ ਜਿਹੜਾ ਮਾਹੌਲ ਦਾ ਰੌਲਾ ਪਿਆ ਹੈ, ਉਹ ਪਿੱਛੇ ਪਿੱਛੇ ਹੀ ਹੈ, ਕਿਤੇ ਸੋਸ਼ਲ ਮੀਡੀਆ ਤੇ ਹੋਏਗਾ। ਇੱਥੇ ਸਵੇਰੇ ਰੂਟੀਨ 'ਚ ਅਸੀਂ ਕੰਮ ਕਰਨ ਆਉਂਦੇ ਹਾਂ, ਰੂਟੀਨ 'ਚ ਕੰਮ ਕਰਕੇ ਜਾਂਦੇ ਹਾਂ। ਪਹਿਲਾਂ ਜਿਹੜੀ ਸਾਡੀ ਕੰਡਿਆਲੀ ਤਾਰ ਤੋਂ ਪਾਰ ਜਿਹੜੀ ਕਣਕ ਸੀ, ਉਹ ਵੀ ਬੜੇ ਆਰਾਮਦਾਰੀ ਨਾਲ ਵੱਢੀ ਹੈ ਔਰ ਕੋਈ ਉੱਥੇ ਗੱਲਬਾਤ ਨਹੀਂ, ਕੋਈ ਜੰਗ ਵਰਗਾ ਕੋਈ ਮਾਹੌਲ ਨਹੀਂ ਇੱਥੇ ਹੈਗਾ, ਬੜਾ ਸ਼ਾਂਤਮਈ ਮਾਹੌਲ ਹੈ। ਅਸੀਂ ਜੰਗ ਦੇ ਸਮੇਂ ਦੇ ਵਿੱਚ ਆਪਣੇ ਜਵਾਨਾਂ ਦੇ ਨਾਲ ਹੈ, ਭਾਰਤ ਦੇ ਜਵਾਨਾਂ ਦੇ, ਜਿਹੜੀ ਫੌਜ ਦੇ ਵਿੱਚ ਸਾਡੇ ਜਵਾਨਾਂ ਨੇ ਜੰਗ ਲੜਨੀ ਹੈ ਉਹਨਾਂ ਦੇ ਨਾਲ, ਸਰਕਾਰ ਦੇ ਨਾਲ ਵਾ।
ਜੇ ਲੋੜ ਪਈ ਤਾਂ ਲੜੋਗੇ।
ਪਰ ਜੇ ਜਿੱਥੇ ਜਾ ਕੇ ਸਾਡੇ ਮਨ ਦਾ ਰੋਸ ਵਾ, ਜਿਹੜਾ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਆਪਣੇ ਹੁਕਮਰਾਨ ਤੋਂ ਦਿੱਲੀ ਆਪਣੇ MSP ਵਾਸਤੇ, ਆਪਣੀਆਂ ਹੋਰ ਮੰਗਾਂ ਵਾਸਤੇ ਦਿੱਲੀ ਨੂੰ ਜਾ ਰਹੇ ਸੀ, ਸਾਡੇ ਅੱਗੇ ਕੰਧਾਂ ਕੱਢੀਆਂ, ਸਾਡੇ ਮਨ 'ਚ ਬਹੁਤ ਵੱਡਾ ਰੋਸ ਸੀ। ਪਰ ਅੱਜ ਉਹ ਰੋਸ ਨੂੰ ਕਿਉਂਕਿ ਸਾਨੂੰ ਪਿੱਛੇ ਕਰਨਾ ਪਏਗਾ। ਜੇ ਭਾਰਤ ਸਰਕਾਰ ਨੇ ਸਾਨੂੰ ਚੰਗਾ ਨਹੀਂ ਚਾਹਿਆ, ਪਰ ਸਾਨੂੰ ਤੇ ਆਪਣੇ ਜਵਾਨਾਂ ਦੇ ਨਾਲ ਹਮਦਰਦੀ ਹੈਗੀ ਹੈ, ਆਪਣੇ ਦੇਸ਼ ਦੇ ਨਾਲ ਹਮਦਰਦੀ ਹੈਗੀ ਹੈ। ਅਸੀਂ ਜੰਗ ਦੇ ਸਮੇਂ ਦੇ ਵਿੱਚ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸਾਡੇ ਕੋਲ ਟਰੈਕਟਰ ਟਰਾਲੀਆਂ ਨੇ, ਅਸੀਂ ਉਹਨਾਂ ਦੇ ਉੱਤੇ ਜੇ ਸਾਨੂੰ ਮਨੀਸ਼ਨ ਗਾਂਹ ਖੜਨਾ ਪਿਆ ਅਸੀਂ ਖੜਾਂਗੇ, ਜੇ ਸਾਨੂੰ ਉਹਨਾਂ ਦੇ ਮਗਰ ਲੰਗਰ ਪਾਣੀ ਪਹੁੰਚਾਉਣਾ ਪਿਆ, ਜਲ ਪਾਣੀ ਪਹੁੰਚਾਉਣਾ ਪਿਆ, ਜਲ ਪਾਣੀ ਦੀ ਸੇਵਾ ਕਰਾਂਗੇ, ਲੰਗਰ ਦੀ ਸੇਵਾ ਕਰਾਂਗੇ। ਪਰ ਨਾਲ ਦੀ ਨਾਲ ਮੈਂ ਇਹ ਗੱਲ ਦੁਬਾਰਾ ਸਰਕਾਰ ਨੂੰ, ਦੋਨਾਂ ਸਰਕਾਰਾਂ ਨੂੰ, ਭਾਰਤ ਸਰਕਾਰ ਨੂੰ, ਪਾਕਿਸਤਾਨ ਸਰਕਾਰ ਨੂੰ ਤੇ UNO ਦੇ ਵਿੱਚ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਸਾਡੀ ਖਬਰ UNO ਤੱਕ ਪਹੁੰਚਦੀ ਹੈ ਤੇ ਦੋਨਾਂ ਦੇਸ਼ਾਂ ਦਾ ਬੈਠ ਕੇ ਮਸਲਾ ਹੱਲ ਕੀਤਾ ਜਾਏ। ਜੰਗ ਜਿਹੜੀ ਹੈ ਇਹ ਕਿਸੇ ਮਸਲੇ ਦਾ ਹੱਲ ਨਹੀਂ, ਇਹ ਛੋਟੇ ਲੋਕਾਂ ਦਾ ਨੁਕਸਾਨ ਹੈ, ਛੋਟੇ ਲੋਕਾਂ ਦੀ ਮੌਤ ਹੈ, ਵੱਡੇ ਲੋਕਾਂ ਦਾ ਇਹਦੇ 'ਚ ਕੋਈ ਨੁਕਸਾਨ ਨਹੀਂ।
ਵੀਰ ਸਿੰਘ ਜੈਨਪੁਰ ਤੋਂ ਬੋਲਦਾ ਜੀ। ਸਾਡੀ ਬਾਰਡਰ ਤੇ ਜ਼ਮੀਨ ਹੈ, ਇੱਥੇ ਬਾਰਡਰ ਤੇ ਮੈਂ ਕੰਮ ਹੀ ਕਰ ਰਿਹਾ, ਤੁਸੀਂ ਆਵਾਜ਼ ਮਾਰੀ ਹੈ ਮੈਨੂੰ। ਤੇ ਇੱਥੇ ਮਾਹੌਲ ਸ਼ਾਂਤ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਪਰ ਜੋ ਸਰਕਾਰਾਂ ਦਾ ਆਪਸ ਵਿੱਚ ਚੱਲ ਰਹੀ ਹੈ, ਟੈਨਸ਼ਨ ਚੱਲ ਰਹੀ ਹੈ, ਜੇ ਕੋਈ ਗੱਲ ਹੁੰਦੀ ਹੈ ਤੇ ਅਸੀਂ ਫੌਜ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ, ਸਾਡਾ ਪਹਿਲਾਂ ਸਾਨੂੰ ਦੇਸ਼ ਆ, ਸਾਡਾ ਭਾਰਤ ਦੇਸ਼ ਹੈ, ਅਸੀਂ ਦੇਸ਼ ਨਾਲ ਬਿਲਕੁਲ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸਾਡੇ ਕੋਲ ਟਰੈਕਟਰ ਟਰਾਲੀਆਂ ਕਿਸਾਨਾਂ ਕੋਲ, ਜਿੱਥੇ ਵੀ ਜ਼ਰੂਰਤ ਪੈਗੀ ਅਸੀਂ ਲੈ ਕੇ ਟਰੈਕਟਰ ਟਰਾਲੀਆਂ ਆਪਣੀਆਂ ਜਾਵਾਂਗੇ। ਜਿੱਥੇ ਸਾਨੂੰ ਲੰਗਰ ਪਾਣੀ ਜ਼ਰੂਰਤ ਪੈਗੀ ਉਹ ਵੀ ਪਿੰਡਾਂ 'ਚ ਅਨਾਊਂਸਮੈਂਟ ਕਰਕੇ ਲੰਗਰ ਵੀ ਤਿਆਰ ਕਰਾਂਗੇ, ਪੂਰਾ ਫੌਜ ਦਾ ਸਾਥ ਦੇਵਾਂਗੇ।
ਸਰਜੀਤ ਸਿੰਘ ਮੇਰਾ ਨਾਂ, ਪਿੰਡ ਮੇਰਾ ਹਸਨਪੁਰ ਜੀ। ਤੇ ਬਹੁਤ ਵਧੀਆ ਮਾਹੌਲ ਇੱਥੇ, ਕੋਈ ਚੱਕਰ ਨਹੀਂ ਹੈਗਾ। ਸਾਡੀ ਜ਼ਮੀਨ ਤਾਰਬੰਦੀ ਤੋਂ ਪਾਰ ਵੀ ਹੈਗੀ ਹੈ ਤੇ ਆਰ ਵੀ ਹੈਗੀ ਹੈ, ਦੋਵੇਂ ਪਾਸੇ ਜ਼ਮੀਨ ਆਪਣੀ ਤਾਰ ਵਿੱਚੋਂ ਲੰਘੀ ਹੋਈ ਹੈ। ਸਾਨੂੰ ਉੱਥੇ ਕੋਈ ਖਤਰੇ ਦਾ ਮਾਹੌਲ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ।
BSF ਸਾਡੇ ਨਾਲ ਗਈ, ਆਪਾਂ ਕਣਕ ਵੱਢ ਕੇ ਲਿਆਂਦੀ ਉੱਥੋਂ, ਤੂੜੀ ਵੀ ਬਣਾਉਣੀ ਹੈ ਜੇ ਤੇ ਬਾਕੀ ਆਪਾਂ ਗੰਨੇ ਗੁੰਨੇ ਗਡਾਈ ਗਡੂਈ ਕੰਮ ਚੱਲਦਾ ਪਿਆ ਇੱਥੇ। ਬਾਕੀ ਕੋਈ ਚੱਕਰ ਨਹੀਂ, ਨਾ ਕੋਈ ਖਤਰੇ ਵਾਲੀ ਗੱਲ ਹੈ। ਜਦੋਂ ਪਹਿਲਾਂ ਵੀ ਲੜਾਈ ਲੱਗਣ ਲੱਗੀ ਸੀ ਕਾਰਗਿਲ ਟਾਈਮ ਤੇ ਵੀ, ਉਸ ਟਾਈਮ ਸਾਨੂੰ ਉਹਨਾਂ ਲੈ ਗਏ ਸੀ ਆਰਮੀ ਵਾਲੇ ਵੀ ਚਲੋ ਸਾਡੇ ਨਾਲ, ਸਾਡੇ ਮਦਦ ਕਰੋ। ਉਸ ਟਾਈਮ ਆਪਾਂ ਟਰੈਕਟਰ ਉੱਤੇ ਪਿੰਡਾਂ ਨੂੰ ਇਕੱਠੇ ਕਰਕੇ ਜਿਸ ਵੇਲੇ ਜੰਗਲ ਆਬਾਦ ਕਰਨਾ ਨੇ, ਮੈਨ ਚਲਾਉਣੇ ਜਾਂ ਕੁਛ ਵੀ ਕਰਨਾ ਸੀ, ਉਸ ਟਾਈਮ ਸਾਥ ਤਾਂ ਪੂਰਾ ਹੀ ਫੌਜ ਦਾ, ਹੁਣ ਵੀ ਦਾਂਗੇ ਸਾਥ।